Chandigarh ਦੇ ਸੈਕਟਰ ਚੌਂਤੀ ਤੋਂ ਖਬਰ ਹੈ, ਜਿੱਥੇ ਤਸਵੀਰਾਂ ਵੀ ਦਰਅਸਲ ਦਿਖਾਵਾਂਗੇ। ਮਟਕਾ ਚੌਕ ਪਹੁੰਚੇ ਪ੍ਰਦਰਸ਼ਨਕਾਰੀ ਕਿਸਾਨ, ਵੱਡੀ ਗਿਣਤੀ ਦੇ ਵਿੱਚ ਜੋ ਕਿਸਾਨਾਂ ਦੇ ਵੱਲੋਂ ਇਕੱਠ ਕੀਤਾ ਗਿਆ ਸੀ। ਪ੍ਰਸ਼ਾਸਨਿਕ ਅਮਲੇ ਦੇ ਨਾਲ ਉਸ ਉਸ ਤੋਂ ਪਹਿਲਾਂ ਮੀਟਿੰਗ ਵੀ ਕੀਤੀ ਗਈ ਸੀ। ਉਸ ਤੋਂ ਬਾਅਦ ਪੈਦਲ ਪੈਦਲ ਨਿਕਲੇ ਮਟਕਾ ਚੌਂਕ ਦੇ ਲਈ ਹਜ਼ਾਰ ਦੇ ਕਰੀਬ, ਕਿਉਂਕਿ ਹਜ਼ਾਰ ਨੂੰ ਹੀ ਇਜਾਜ਼ਤ ਦੇ ਦਿੱਤੀ ਗਈ ਸੀ। ਹਜ਼ਾਰ ਕਿਸਾਨਾਂ ਦਾ ਵਫਦ ਜੋ ਮਟਕਾ ਚੌਂਕ ਦੇ ਲਈ ਰਵਾਨਾ ਹੋਏ ਸੀ। ਪੈਂਡਿੰਗ ਮੰਗਾਂ ਨੂੰ ਲੈ ਕੇ ਪ੍ਰਸ਼ਾਸਨ ਨੂੰ ਮੰਗ ਪੱਤਰ ਸੌਂਪਿਆ ਜਾਏਗਾ। ਇੱਕ ਹਜ਼ਾਰ ਕਿਸਾਨਾਂ ਦੇ ਵੱਲੋਂ ਇਹ ਮਾਰਚ ਕੀਤਾ ਗਿਆ। ਨਵੀਂ ਖੇਤੀ ਨੀਤੀ ਲਾਗੂ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਹੋਰ ਵੀ ਕਈ ਮੰਗਾਂ ਨੇ ਜਿਸ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਤੇ ਵੀ ਬੈਠੇ ਹੋਏ ਨੇ ਕਿਸਾਨ। ਟੀਵੀ ਸਕਰੀਨ ਤੇ ਦੇਖੋ, ਕਿਸਾਨ ਬੀਬੀਆਂ ਵੱਡੀ ਗਿਣਤੀ ਦੇ ਵਿੱਚ ਇਸ ਸੰਘਰਸ਼ ਦੇ ਵਿੱਚ ਸ਼ਾਮਿਲ ਨੇ ਔਰ ਜੋ ਮ੍ਰਿਤਕ ਕਿਸਾਨ ਨੇ ਵੱਖ ਵੱਖ ਕਾਰਨਾਂ ਦੇ ਕਰਕੇ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮੁਆਵਜ਼ੇ ਦੀ ਮੰਗ ਵੀ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਵੱਲੋਂ। ਕਿਸਾਨਾਂ ਨੇ ਪਹਿਲਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਬੈਠਕ ਕੀਤੀ ਸੀ, ਜਿਸ ਤੋਂ ਬਾਅਦ ਜਿਸ ਤੋਂ ਬਾਅਦ ਮਟਕਾ ਚੌਂਕ ਦੇ ਲਈ ਰਵਾਨਾ ਹੋਏ ਇੱਕ ਹਜ਼ਾਰ ਕਿਸਾਨ, ਜਿਸ ਵਿੱਚ ਕਿਸਾਨ ਬੀਬੀਆਂ ਵੀ ਨਜ਼ਰ ਆਈਆਂ। ਤਾਂ ਲਗਾਤਾਰ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਜਾਰੀ ਕਰ ਦਿੱਤਾ ਗਿਆ ਹੈ। ਤਾਂ ਨਵੀਂ ਨੀਤੀ ਦੀ ਮੰਗ ਕਰ ਰਹੇ ਨੇ ਕਿ ਨਵੀਂ ਖੇਤੀ ਨੀਤੀ ਹੋਣੀ ਚਾਹੀਦੀ ਹੈ, ਨਵੀਂ ਖੇਤੀ ਨੀਤੀ ਹੋਣੀ ਚਾਹੀਦੀ ਹੈ। ਮਟਕਾ ਚੌਂਕ ਦੇ ਵੱਲ ਕੂਚ ਕਰਨ ਦੇ, ਹਾਲਾਂਕਿ ਜੋ ਉਹਨਾਂ ਦੇ ਵੱਲੋਂ ਪਲਾਨ ਕੀਤਾ ਗਿਆ ਸੀ, ਕਿਉਂਕਿ ਵਿਧਾਨ ਸਭਾ ਸੈਸ਼ਨ ਦਾ ਅੱਜ ਤੋਂ ਆਗਾਜ਼ ਹੋ ਚੁੱਕਿਆ, ਵਿਧਾਨ ਸਭਾ ਵੱਲ ਕੂਚ ਕਰਨ ਦੀ ਰਣਨੀਤੀ ਕਿਸਾਨਾਂ ਦੇ ਵੱਲੋਂ ਉਲੀਕੀ ਗਈ ਸੀ, ਲੇਕਿਨ ਪ੍ਰਸ਼ਾਸਨਿਕ ਅਮਲੇ ਦੇ ਨਾਲ ਜੋ ਮੁਲਾਕਾਤ ਹੋਈ, ਉਸੇ ਦੌਰਾਨ ਜੋ ਇਹਨਾਂ ਨੂੰ ਇਜਾਜ਼ਤ ਮਿਲੀ, ਸਿਰਫ ਮਟਕਾ ਚੌਕ ਤੱਕ ਮਾਰਚ ਕਰਨ ਦੀ ਇਜਾਜ਼ਤ ਮਿਲੀ। ਸਹਿਮਤੀ ਬਣੀ ਮੀਟਿੰਗ ਦੇ ਵਿੱਚ ਰੋਸ ਮਾਰਚ ਦੀ, ਤਾਂ ਕਿਸਾਨ ਰੋਸ ਮਾਰਚ ਮਟਕਾ ਚੌਕ ਤੱਕ ਹੀ ਕਰਨਗੇ। ਇੱਕ ਹਜ਼ਾਰ ਕਿਸਾਨਾਂ ਨੂੰ ਮਨਜ਼ੂਰੀ ਦਿੱਤੀ ਗਈ। ਮਟਕਾ ਚੌਕ ਦੇ ਅੱਗੇ ਗਿਆਰਾਂ ਮੈਂਬਰੀ ਵਫਦ ਸਰਕਾਰੀ ਨੁਮਾਇੰਦਿਆਂ ਦੇ ਕੋਲ ਫਿਰ ਇੱਕ ਮੰਗ ਪੱਤਰ ਸੌਂਪਣਗੇ, ਜਿਸ ਵਿੱਚ ਕਈ ਮੰਗਾਂ ਨੂੰ ਸ਼ਾਮਿਲ ਕੀਤਾ ਗਿਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਵਿਧਾਨ ਸਭਾ ਦੇ ਵੱਲ ਕੂਚ ਕਰਨਾ ਸੀ, ਲੇਕਿਨ ਅਧਿਕਾਰੀਆਂ ਨੇ ਮਟਕਾ ਚੌਕ ਤੱਕ ਹੀ ਰੋਸ ਮਾਰਚ ਕਰਨ ਦੀ ਮਨਜ਼ੂਰੀ ਦਿੱਤੀ ਸੀ।
Rakesh Tikait ਪੰਜਾਬ ਜਿਹੜਾ ਮੋਰਚਾ ਲੱਗਿਆ Chandigarh ਦੇ ਵਿੱਚ, ਪੰਜਾਬ ਖੇਤੀ ਖੇਤ ਮਜ਼ਦੂਰ ਯੂਨੀਅਨ ਦਾ ਜੋ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਸ਼ਾਮਲ ਹੋਏ ਨੇ, ਮਾਰਚ ਦੇ ਵਿੱਚ ਸ਼ਾਮਲ ਹੋਏ ਨੇ, ਗੱਲਬਾਤ ਕਰਾਂਗੇ। ਟਿਕੈਤ ਸਾਹਿਬ, ਅੱਜ ਮਾਰਚ ਦੇ ਵਿੱਚ ਸ਼ਾਮਲ ਹੋਏ ਹੋ, ਲਗਾਤਾਰ ਆਪਣੇ ਮੰਗਾਂ ਨੂੰ ਲੈ ਕੇ ਕਿਸਾਨ ਡਟੇ ਹੋਏ ਨੇ, ਕੀ ਕਹਿਣਾ ਚਾਹੋਗੇ?
देखो, डिमांड है यहाँ के किसान की भी बड़ी डिमांड है पंजाब की, और जो ये मार्च यहाँ पे हो रहे हैं, ये मार्च सीधे दिल्ली तक इनकी आवाज जाती है जी।
ਕਹਿ ਸਕਦੇ ਹਾਂ ਅੱਜ ਦੇ ਮਾਰਚ ਦੇ ਵਿੱਚ ਇਹ ਇੱਕ ਚੀਜ਼ ਕਲੀਅਰ ਹੋ ਗਈ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਨੇ, ਕਿਉਂਕਿ ਅੱਗੇ
सब एक हैं, सब एक हैं, सब एक हैं। अब अपने संगठन भी है लोगों के, भाई अपने संगठन भी हैं, संयुक्त मोर्चा भी है, किसान कोऑर्डिनेशन कमेटी भी है, इंडियन फार्मर रिलेशन कमेटी है, तो ये सारे हैं क्योंकि बहुत संगठन है।
ਅੱਜ ਦੇ ਅੱਜ ਦੇ ਮਾਰਚ ਦਾ ਕੀ ਲੱਗਦਾ, ਕਿਉਂਕਿ Chandigarh ਦੇ ਵਿੱਚ ਬਹੁਤ ਘੱਟ ਹੋਇਆ ਕਿ ਕਿਸਾਨਾਂ ਨੂੰ ਜਗ੍ਹਾ ਮਿਲੀ ਹੋਵੇ, Chandigarh ਦੇ ਵਿੱਚ ਜਗ੍ਹਾ ਵੀ ਮਿਲੀ, ਮਾਰਚ ਵੀ ਹੋ ਰਿਹਾ।
मार्च होने चाहिए भाई, मार्च हो रहा है तो इसका भी एक मैसेज जाएगा,
ਹੂੰ ਸਰਕਾਰ ਸਰਕਾਰ ਤੇ ਅਸਰ ਪਏਗਾ ਇਸ ਦੇ ਅੱਜ ਦੇ?
बिल्कुल असर पड़ेगा।
ਹੂੰ ਤਾਂ ਬਿਲਕੁਲ ਖਾਸ ਤੌਰ ਤੇ ਦੇਖ
शांतिपूर्ण तरीके से मार्च होते हैं तो उसका असर पड़ता है।
ਤਾਂ ਬਿਲਕੁਲ ਦੇਖੋ ਖਾਸ ਤੌਰ ਤੇ ਇਹ ਅਸਰ ਜਿਹੜਾ ਇਸ ਦਾ ਪਵੇਗਾ। Rakesh Tikait ਸਾਡੇ ਨਾਲ ਮੌਜੂਦ ਸਨ, ਉਸ ਤੋਂ ਇਲਾਵਾ ਹਰਿੰਦਰ ਸਿੰਘ ਲੱਖੋਵਾਲ ਸਾਡੇ ਨਾਲ ਮੌਜੂਦ ਨੇ। ਲੱਖੋਵਾਲ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਂਗੇ। ਲੱਖੋਵਾਲ ਸਾਹਿਬ, ਕਿਸ ਤਰੀਕੇ ਦੇ ਨਾਲ ਵੇਖੀਏ, ਇਹ ਪਹਿਲਾਂ ਮਹਾ ਪੰਚਾਇਤ ਹੋਈ ਐਸਕੇਐਮ ਦੀ, ਇੱਕ ਤਰਫਾ ਇਹ ਮੋਰਚਾ ਚੱਲ ਰਿਹਾ ਸੀ, ਪਰ ਤਾਂ ਹੁਣ ਐਸਕੇਐਮ ਦੇ ਆਗੂ ਵੀ ਸਮਰਥਨ ਦੇਣ ਆ ਗਏ ਇੱਥੇ।
ਐਸਕੇਐਮ ਦੇ ਇਹ ਸੈਂਟਰ ਦੇ ਆਗੂ ਨੇ ਸਾਡੇ ਉਗਰਾਹਾਂ ਸਾਹਿਬ, ਤੇ ਟਿਕੈਤ ਸਾਹਿਬ ਨੂੰ ਸੱਦਾ ਪੱਤਰ ਮਿਲਿਆ ਸੀ ਤੇ ਗਏ ਸੀ। ਇਹਨਾਂ ਨੇ ਉਧਰ ਵੀ ਪੰਚਾਇਤ ਦੇ ਵਿੱਚ ਜਾ ਕੇ ਆਇਆ ਤੇ ਔਰ ਇਹਨਾਂ ਦੇ ਨਾਲ ਵੀ ਉਹ ਕੰਮ ਕਰਦੇ ਨੇ, ਸੈਂਟਰ ਦੇ ਲੀਡਰ ਨੇ। ਇਸ ਲਈ ਟਿਕੈਤ ਸਾਹਿਬ ਦੇ ਨਾਲ ਮੈਂ ਇੱਥੇ ਇਹਨਾਂ ਦੇ ਮੋਰਚੇ ਵਿੱਚ ਆਇਆ।
ਕਹਿ ਸਕਦੇ ਆ ਇੱਕ ਵੱਡਾ ਮੋਰਚਾ ਲੱਗ ਚੁੱਕਿਆ Chandigarh ਦੇ ਵਿੱਚ। ਮਹਾ ਪੰਚਾਇਤ ਵੀ ਅੱਜ ਵੱਡੀ ਸੀਗੀ ਕਿਉਂਕਿ Chandigarh ਦੇ ਵਿੱਚ ਜਗ੍ਹਾ ਮਿਲੀ, ਇੱਕ ਕਿਸਾਨਾਂ ਦੀ ਜਿੱਤ ਕਹਿ ਸਕਦੇ ਹੋ Chandigarh ਦੇ ਵਿੱਚ।
ਹਾਂ, ਬੜੇ ਸਾਲਾਂ ਬਾਅਦ, ਕਿਉਂਕਿ ਅਸੀਂ ਪਹਿਲਾਂ ਮਟਕਾ ਚੌਂਕ ਤੇ ਹੀ ਆ ਕੇ ਮੋਰਚੇ ਲਾਉਂਦੇ ਹੁੰਦੇ ਸੀਗੇ ਤੇ ਉਹ ਸਰਕਾਰਾਂ ਨੇ ਸਾਨੂੰ ਨਹੀਂ ਸੀ ਦੇ ਰਹੀਆਂ। ਹੁਣ ਅਸੀਂ ਸਰਕਾਰਾਂ ਤੇ ਦਬਾਅ ਬਣਾ ਕੇ Chandigarh ਦੇ ਵਿੱਚ ਜਗ੍ਹਾ ਲਈ।
ਮਹਾ ਪੰਚਾਇਤ ਹੋਈ, ਮਹਾ ਪੰਚਾਇਤ ਦਾ ਅੱਜ ਦਾ ਨਤੀਜਾ ਕੀ ਕੱਢਿਆ, ਕੋਈ ਫੈਸਲਾ ਲਿਆ ਗਿਆ ਮਹਾ ਪੰਚਾਇਤ ਦੇ ਵਿੱਚ?
ਅਸੀਂ ਅਗਲੀ ਮੀਟਿੰਗ 'ਚ ਲਵਾਂਗੇ, ਮੈਮੋਰੰਡਮ ਦੇ ਦਿੱਤਾ ਗਿਆ। ਉਹ ਸਾਡੇ ਨਾਲ ਕਹਿੰਦੇ ਸੀ ਮੀਟਿੰਗ ਕਰਾ ਦਿੰਦੇ ਆ ਪੰਜ ਮਿੰਟ, ਅਸੀਂ ਮੀਟਿੰਗ ਲਈ ਨਹੀਂ ਗਏ। ਅਸੀਂ ਕਿਹਾ ਸਾਡੀਆਂ ਮੰਗਾਂ ਦਾ ਚਾਰਟ ਤੁਹਾਡੇ ਕੋਲ ਆ ਗਿਆ, ਮੰਗਾਂ ਸਾਡੀਆਂ ਫੌਰੀ ਮੰਨੋ, ਨਹੀਂ ਅਸੀਂ ਪੱਕੇ ਤੌਰ ਤੇ ਫਿਰ ਅਸੀਂ ਆਵਾਂਗੇ।
ਹੂੰ ਅਗਲਾ ਅਗਲੀ ਮੀਟਿੰਗ ਦੇ ਵਿੱਚ ਐਲਾਨ ਕੀਤਾ ਜਾਏਗਾ ਕੋਈ ਅਗਲੇ ਫੈਸਲੇ ਦਾ?
ਹਾਂ, ਅਗਲੇ ਦਿਨਾਂ ਦੇ ਵਿੱਚ ਮੀਟਿੰਗ ਸੱਦਣਗੇ, ਫੁੱਲ ਮੀਟਿੰਗ ਸੱਦਣਗੇ। ਅਸੀਂ ਸ਼ਾਰਟ ਮੀਟਿੰਗ ਲਈ ਨਹੀਂ ਮੰਨੇ। ਅਸੀਂ ਮੰਗ ਪੱਤਰ ਦਿੱਤਾ ਵੀ ਇਹ ਮੰਗ, ਇਹਦੀਆਂ ਸਾਡੀਆਂ ਮੰਗਾਂ ਮੰਨੋ, ਨਹੀਂ ਤਾਂ ਫਿਰ ਅਸੀਂ ਦੁਬਾਰਾ ਮੀਟਿੰਗ ਸੱਦੋ, ਅਸੀਂ ਉਹਦੇ ਚ ਆਵਾਂਗੇ।
ਕੈਮਰਾ ਪਰਸਨ ਤੇਜਿੰਦਰ ਦੇ ਨਾਲ ਕਮਲਦੀਪ ਜੀ, ਮੀਡੀਆ, Chandigarh. Rakesh Tikait ਪੰਜਾਬ।